ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇੱਕ ਬੜਾ ਵੱਡਾ ਨੈਰੇਟਿਵ ਚਲਾਇਆ ਸੀ on the instance of allege ਜਿਹੜੀ ਇੱਕ ਸਟੇਟਮੈਂਟ ਕਹਿੰਦੇ ਸੀ ਭਗਵੰਤ ਸਿੰਘ ਬਾਜੇਕੇ ਦੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਨਸ਼ਾ ਕਰ ਰਹੇ ਨੇ।
ਨਸ਼ਿਆਂ ਦੀ ਗੱਲ।
ਜਦ ਕਿ ਜਦੋਂ ਭਗਵੰਤ ਸਿੰਘ ਬਾਜੇਕੇ ਆਏ ਇੱਥੇ ਕੋਰਟ ਦੇ ਵਿੱਚ, ਪ੍ਰੈਸ ਨੇ ਉਹਨਾਂ ਨੂੰ ਪੁੱਛਿਆ, ਉਹਨਾਂ ਕੰਡੈਮ ਕਰਤਾ ਵੀ ਜੋ ਗਲਤ ਆ, ਮੈਂ ਕੋਈ ਇਦਾਂ ਦੀ ਸਟੇਟਮੈਂਟ ਦਿੱਤੀ, ਪੁਲਿਸ ਨੇ ਜੋ ਸਟੇਟਮੈਂਟਸ ਕਹਿ ਰਹੀਆਂ ਮੈਨੂੰ ਕੁੱਟ ਮਾਰ ਕੇ ਖਾਲੀ ਪੇਜਾਂ ਦੇ ਸਾਈਨ ਕਰਾ ਕੇ, ਮੈਨੂੰ ਨਹੀਂ ਪਤਾ ਉੱਤੇ ਕੀ ਲਿਖਿਆ, ਐਸੀ ਕੋਈ ਗੱਲ ਨਹੀਂ। ਤੇ ਜਦੋਂ ਉਹਦੇ ਖਿਲਾਫ ਹੀ ਹਰਪਾਲ ਸਿੰਘ ADCP ਅੰਮ੍ਰਿਤਸਰ ਨੇ ਉਹਨੂੰ ਥ੍ਰੈਟਨ ਕੀਤਾ, ਤੂੰ ਇਦਾਂ ਕਿਉਂ ਬੋਲਿਆ, ਤੈਨੂੰ ਅ, ਖਬਰਦਾਰ, ਤੈਨੂੰ ਹੋਰ ਕੇਸਾਂ 'ਚ ਉਲਝਾ ਦਾਂਗੇ। ਉਹਨੂੰ ਮਿਸ ਹੈਂਡਲ ਕੇ ਅ, ਮੈਂ, ਅ, ਗਾਲਾਂ ਕੱਢੀਆਂ।
ਇਹ ਉਹਨਾਂ ਇਹ ਆਪਸ ਵਿੱਚ ਗੱਲਬਾਤ ਹੋਈ ਕੋਈ ਉਹਨਾਂ ਦੀ?
ਹਾਂ, ਉਹਨਾਂ ਨੂੰ ਅੰਦਰ ਖੜ ਕੇ ਇੱਕ ਬਖਸ਼ੀ ਖਾਨੇ ਜੇਲ੍ਹ ਦੇ ਅੰਦਰ ਇੱਕ, ਸੌਰੀ, ਕੋਰਟ ਪ੍ਰੈਮਿਸਿਸ ਦੇ ਅੰਦਰ ਇੱਕ ਸੈੱਲ ਹੁੰਦਾ ਜਿੱਥੇ ਮੁਲਜ਼ਮਾਂ ਨੂੰ ਜਾ ਕੇ ਖਿਲਾਰਦੇ ਆ, ਦੋਸ਼ੀਆਂ ਨੂੰ। ਉੱਥੇ ਖੜ ਕੇ, ਉੱਥੇ ਲਿਜਾ ਕੇ ਇਹਨੂੰ ਮੈਨ ਹੈਂਡਲ ਕੀਤਾ, ਥ੍ਰੈਸ਼ਿੰਗ ਕੀਤੀ ਗਈ, ਗਾਲਾਂ ਕੱਢੀਆਂ ਗਈਆਂ ਤਾਂ ਥ੍ਰੈਟਨ ਕੀਤਾ ਗਿਆ ਤੈਨੂੰ, ਤੂੰ ਇਦਾਂ ਸਟੇਟਮੈਂਟ ਕਿਉਂ ਦਿੱਤੀ, ਜਦੋਂ ਸਰਕਾਰ ਅਸੀਂ ਜੋ ਕਹਿ ਰਹੀ, ਪੁਲਿਸ ਕਹਿ ਰਹੀ ਸਹੀ ਆ, ਤੂੰ ਕਿਉਂ ਗਲਤ ਬੋਲਿਆ, ਤੂੰ ਪੁਲਿਸ ਤੇ ਐਲੀਗੇਸ਼ਨ ਕਿਉਂ ਲਾ ਰਿਹਾ? ਤੇ ਉਸ ਤੋਂ ਬਾਅਦ ਉਹਨੇ ਸਾਡੇ ਨੋਟਿਸ ਦੇ ਵਿੱਚ ਲਿਆਂਦਾ ਤੇ ਅਸੀਂ ਜੱਜ ਸਾਹਿਬ ਦੇ, ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੇ ਨੋਟਿਸ 'ਚ ਲਿਆਂਦਾ ਤੇ ਉਹਨਾਂ ਰਿਟਨ ਦੇ ਵਿੱਚ ਕੰਪਲੇਂਟ ਦਿੱਤੀ ਵੀ ਹੈ ਇਹਦੇ ਸਬੰਧ ਦੇ ਵਿੱਚ।